ਸਤਿਗੁਰ ਮਿਹਰ ਕਰਨ। ਮੇਰੇ ਜਗਤ ਪਿਤਾ ਗੁਰੂ ਨਾਨਕ ਪਾਤਸ਼ਾਹ ਜੀ ਇਸ ਸੰਸਾਰ ਤੇ ਆਏ, ਜਗਤ ਜਲੰਦੇ ਦਾ ਉਧਾਰ ਕੀਤਾ। ਸਰੀਰਕ ਤੌਰ ਤੇ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇੰਨੇ ਲੋਕਾਂ ਨੂੰ ਤਾਰ ਦਿੱਤਾ। ਇਸ ਆਸਮਾਨ ਦੇ ਵਿੱਚ ਤਾਰੇ ਤਾਂ ਗਿਣੇ ਜਾ ਸਕਦੇ ਨੇ, ਪਰ ਜਿੰਨੇ ਗੁਰੂ ਨਾਨਕ ਪਾਤਸ਼ਾਹ ਨੇ ਤਾਰ ਦਿੱਤੇ ਉਹ ਨਹੀਂ ਗਿਣੇ ਜਾ ਸਕਦੇ। ਹੁਣ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਸਰੀਰਕ ਤੌਰ ਤੇ ਬਿਰਧ ਹੋ ਚੁੱਕੇ ਨੇ। ਸਰੀਰ ਤਿੰਨ ਅਵਸਥਾਵਾਂ ਦੇ ਵਿੱਚੋਂ ਨਿਕਲਦਾ ਹੈ। ਵੱਡਿਆਂ ਭਾਗਾਂ ਵਾਲੇ ਹੁੰਦੇ ਨੇ। ਪਹਿਲਾਂ ਬਚਪਨ ਆਉਂਦਾ, ਫਿਰ ਜਵਾਨੀ ਆਉਂਦੀ ਹੈ, ਫਿਰ ਬੁਢਾਪਾ ਆਉਂਦਾ। ਬੁਢਾਪੇ ਤੋਂ ਅੱਗੇ ਤਾਂ ਮੌਤ ਹੈ। ਤੇ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸਰੀਰ ਤੇ ਵੀ ਬੁਢਾਪਾ ਆਉਣ ਲੱਗ ਗਿਆ ਸੀ। ਤੇ ਗੁਰੂ ਪਿਆਰਿਓ, ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਪਰ ਜਗਤ ਜਲੰਦੇ ਦਾ ਉਧਾਰ ਕਰਨਾ ਨਹੀਂ ਛੱਡਿਆ। ਭਾਈ ਸਾਹਿਬ ਭਾਈ ਮਰਦਾਨਾ ਜੀ ਨੂੰ ਨਾਲ ਲੈ ਕੇ ਚਾਰ ਉਦਾਸੀਆਂ ਕੀਤੀਆਂ ਸਨ। ਭਾਈ ਮਰਦਾਨਾ ਜੀ ਪਹਿਲਾਂ ਅਕਾਲ ਚਲਾਣਾ ਕਰ ਜਾਂਦੇ ਨੇ, ਗੁਰੂ ਨਾਨਕ ਮਹਾਰਾਜ 5 ਸਾਲ ਬਾਅਦ ਅਕਾਲ ਚਲਾਣਾ ਕਰਦੇ ਨੇ, ਜੋਤੀ ਜੋਤ ਸਮਾਉਂਦੇ ਨੇ, ਸੱਚਖੰਡ ਪਿਆਨਾ ਕਰਦੇ ਨੇ। ਸਰੀਰ ਹੈ, ਨਾਸ਼ਵੰਤ ਹੈ, ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰੀ ਹੈ, ਸਾਰਿਆਂ ਦੀ ਵਾਰੀ ਆਉਣੀ ਹੈ। ਗੁਰੂ ਨਾਨਕ ਪਾਤਸ਼ਾਹ ਸਰੀਰਕ ਤੌਰ ਤੇ ਆਏ, ਹੁਣ ਜਾਣਾ ਵੀ ਪੈਣਾ ਸੀ ਨਾ। ਤੇ ਗੁਰੂ ਪਿਆਰੇ ਗੁਰੂ ਨਾਨਕ ਮਹਾਰਾਜ ਜੀ ਨੇ ਇਸ ਸੰਸਾਰ ਤੋਂ ਕੂਚ ਕਰਨ ਤੋਂ ਪਹਿਲਾਂ, ਜਾਣ ਤੋਂ ਪਹਿਲਾਂ, ਜੋ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਵੱਲੋਂ ਇਹ ਡਿਊਟੀ ਲੱਗੀ ਹੋਈ ਸੀ, ਗੁਰੂ ਨਾਨਕ ਮਹਾਰਾਜ ਤਾਂ ਖੁਦ ਰੱਬ ਦਾ ਰੂਪ ਨੇ, ਖੁਦ ਪਰਮੇਸ਼ਰ ਨੇ। ਤੇ ਗੁਰੂ ਪਿਆਰਿਓ, ਕਿ ਜਗਤ ਜਲੰਦੇ ਦਾ ਉਧਾਰ ਕਰਨਾ ਸਤਿਗੁਰਾਂ ਨੇ ਕੀਤਾ ਬਈ, ਪਰ ਹੁਣ ਇਹ ਜੋ ਸੱਚ ਰੂਪ ਕਿਲ੍ਹਾ ਹੈ, ਧਰਮ ਦਾ ਰਾਜ ਗੁਰੂ ਨਾਨਕ ਮਹਾਰਾਜ ਨੇ ਚਲਾਇਆ ਹੈ, ਇਹਨੂੰ ਅੱਗੇ ਵਧਾਉਣਾ ਨਾ, ਹੋਰ ਜਗਤ ਜਲੰਦੇ ਦਾ ਉਧਾਰ ਕਰਨਾ ਨਾ। ਇਸੇ ਕਰਕੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਫੈਸਲਾ ਕੀਤਾ ਕਿ ਭਾਈ ਹੁਣ ਮੈਂ ਸਰੀਰਕ ਤੌਰ ਤੇ ਇਸ ਸਰੀਰ ਰੂਪੀ ਚੋਲੇ ਨੂੰ ਬਦਲਣਾ ਹੈ, ਕਿਉਂ ਨਾ ਮੈਂ ਆਪਣਾ ਉੱਤਰਾਧਿਕਾਰੀ ਕਿਸੇ ਹੋਰ ਨੂੰ ਬਣਾ ਦਿਆਂ। ਤੇ ਗੁਰੂ ਪਿਆਰਿਓ, ਹੁਣ ਗੁਰੂ ਨਾਨਕ ਮਹਾਰਾਜ ਤਾਂ ਜਾਣ ਹੀ ਜਾਣ ਨੇ, ਕਿਉਂਕਿ ਗੁਰੂ ਨਾਨਕ ਮਹਾਰਾਜ ਜੀ ਦੀ ਸੇਵਾ ਕਰਨ ਦੇ ਵਿੱਚ ਬਹੁਤ ਸਾਰੇ ਗੁਰਸਿੱਖ ਲੱਗੇ ਹੋਏ ਚੁੱਕੇ ਸਨ। ਗੁਰੂ ਨਾਨਕ ਮਹਾਰਾਜ ਇੱਕ ਬੋਲ ਆਪਣੇ ਗੁਰਸਿੱਖਾਂ ਨੂੰ ਕਹਿੰਦੇ ਸਨ ਤੇ ਗੁਰਸਿੱਖ ਭੱਜ ਭੱਜ ਕੇ ਮੰਨਦੇ ਸਨ। ਭਾਈ ਭਗੀਰਥ ਵਰਗੇ, ਭਾਈ ਮਨਸੁਖ ਵਰਗੇ, ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਉਹ ਜਾਨੋਂ ਪਿਆਰੇ ਗੁਰਸਿੱਖ ਜਿਹੜੇ ਸਤਿਗੁਰਾਂ ਦੇ ਨਾਲ ਆਪਣਾ ਸਾਰਾ ਜੀਵਨ ਬਿਤਾ ਕੇ ਗਏ ਨੇ, ਬਾਬਾ ਬੁੱਢਾ ਸਾਹਿਬ ਜੀ ਵਰਗੇ, ਗੁਰੂ ਪਿਆਰਿਓ, ਹੋਰ ਸਤਿਗੁਰਾਂ ਦੇ ਪਰਿਵਾਰ ਦੇ ਜੀ, ਰਿਸ਼ਤੇਦਾਰ, ਸਾਕ ਸੰਬੰਧੀ, ਧੰਨ ਗੁਰੂ ਨਾਨਕ ਮਹਾਰਾਜ ਜੀ ਦੇ ਮਹਿਲ ਮਾਤਾ ਸੁਲੱਖਣੀ ਜੀ, ਬਾਬਾ ਸ਼੍ਰੀ ਚੰਦ ਜੀ, ਬਾਬਾ ਲਖਮੀ ਦਾਸ ਜੀ, ਬਾਬਾ ਲਹਿਣਾ ਜੀ, ਇਹ ਸਾਰੇ ਗੁਰੂ ਨਾਨਕ ਮਹਾਰਾਜ ਨੇ ਇਕੱਤਰ ਕਰ ਲਏ। ਜਿਹਨੂੰ ਗੁਰਸਿੱਖ ਨੂੰ ਸੁਨੇਹਾ ਮਿਲਦਾ ਕਿ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਨੇ ਭਾਈ ਇਹ ਜੋ ਗੁਰਿਆਈ ਦਾ ਤਿਲਕ ਹੈ, ਇਹ ਆਪਣੇ ਕਿਸੇ ਗੁਰਸਿੱਖ ਨੂੰ ਦੇਣਾ ਹੈ। ਤੇ ਗੁਰੂ ਪਿਆਰਿਓ, ਜਿੰਨੀਆਂ ਵੀ ਸੰਗਤਾਂ ਸੀ, ਉਹਨਾਂ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਸਤਿਗੁਰਾਂ ਕੋਲ ਪਹੁੰਚਿਆ। ਕਰਤਾਰਪੁਰ ਸਾਹਿਬ ਦੀ ਧਰਤੀ, ਉਹ ਕਰਤਾਰਪੁਰ ਸਾਹਿਬ ਜੋ ਅੱਜ ਕੱਲ੍ਹ ਪਾਕਿਸਤਾਨ ਨਨਕਾਣਾ ਸਾਹਿਬ ਦੇ ਵਿੱਚ ਹੈ, ਪਾਕਿਸਤਾਨ ਦੇ ਵਿੱਚ ਪੈ ਜਾਂਦਾ ਕਰਤਾਰਪੁਰ ਸਾਹਿਬ। ਤੇ ਗੁਰੂ ਪਿਆਰਿਓ, ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪਣੇ ਗੁਰਸਿੱਖਾਂ ਨੂੰ, ਪਿਆਰਿਆਂ ਨੂੰ ਬੁਲਾਇਆ। ਜਿਹਨੂੰ ਜਿਹਨੂੰ ਵੀ ਖਬਰ ਮਿਲਦੀ ਹੈ ਨਾ, ਸਾਰੇ ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਵੱਲ ਨੂੰ ਚੱਲਣਾ ਕਰਦੇ ਨੇ। ਮਨ ਦੇ ਵਿੱਚ ਇੱਕ ਚਾਅ ਵੀ ਹੈ ਕਿ ਭਾਈ ਸਾਨੂੰ ਦੂਜੇ ਗੁਰੂ ਮਿਲਣਗੇ, ਪਰ ਮਨ ਦੇ ਵਿੱਚ ਉਦਾਸੀ ਵੀ ਹੈ ਕਿ ਪਹਿਲੇ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਇਸ ਸਰੀਰਕ ਰੂਪੀ ਚੋਲੇ ਨੂੰ ਛੱਡ ਦੇਣਗੇ। ਤੇ ਗੁਰੂ ਪਿਆਰਿਓ, ਜਿਹਨੂੰ ਜਿਹਨੂੰ ਸੁਨੇਹਾ ਮਿਲਦਾ ਨਾ, ਉਹ ਹਰ ਇੱਕ ਗੁਰਸਿੱਖ, ਉਹ ਸਤਿਗੁਰਾਂ ਨੂੰ ਪਿਆਰ ਕਰਨ ਵਾਲਾ ਹਰ ਇੱਕ ਗੁਰ ਭਾਈ ਧੰਨ ਗੁਰੂ ਨਾਨਕ ਮਹਾਰਾਜ ਕੋਲ ਚੱਲ ਕੇ ਆਉਂਦਾ। ਸਤਿਗੁਰਾਂ ਦਾ ਦਰਬਾਰ ਸਜਿਆ, ਉਵੇਂ ਜਿਵੇਂ ਕੀਰਤਨ ਹੋਇਆ ਜਿਵੇਂ ਗੁਰੂ ਨਾਨਕ ਪਾਤਸ਼ਾਹ ਤੇ ਭਾਈ ਮਰਦਾਨਾ ਜੀ ਕਰਿਆ ਕਰਦੇ ਸਨ। ਹੁਣ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਬੈਠੇ ਨੇ, ਕੀਰਤਨ ਕੌਣ ਕਰ ਰਹੇ ਨੇ? ਭਾਈ ਸਾਹਿਬ ਭਾਈ ਮਰਦਾਨਾ ਜੀ ਦੇ ਸੁਪੁੱਤਰ ਭਾਈ ਸਾਹਿਬ ਭਾਈ ਰਜਾਦਾ ਜੀ ਤੇ ਭਾਈ ਸਾਹਿਬ ਭਾਈ ਸਾਹਿਬਜ਼ਾਦਾ ਜੀ। ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਪਹੁੰਚ ਰਿਹਾ ਹੈ। ਭਾਈ ਸਾਹਿਬ ਭਾਈ ਲਹਿਣਾ ਜੀ ਬੈਠੇ ਨੇ। ਹੁਣ ਗੁਰੂ ਨਾਨਕ ਮਹਾਰਾਜ ਨੂੰ ਤਾਂ ਪਤਾ ਸੀ ਕਿ ਮੈਂ ਗੁਰਤਾ ਗੱਦੀ ਕਿਹਨਾਂ ਨੂੰ ਦੇਣੀ ਹੈ। ਤੇ ਗੁਰੂ ਪਿਆਰਿਓ, ਆਪਣੇ ਪੁੱਤਰਾਂ ਨੂੰ ਗੁਰਤਾ ਗੱਦੀ ਦੇਣ ਤੋਂ ਪਹਿਲਾਂ ਧੰਨ ਮਾਤਾ ਸੁਲੱਖਣੀ ਨੂੰ ਸਾਰਾ ਦ੍ਰਿਸ਼ ਵਿਖਾ ਦਿੱਤਾ ਸੀ। ਆਖਦੇ ਸਨ, ਸੁਲੱਖਣੀਏ, ਕੱਲ੍ਹ ਨੂੰ ਕੋਈ ਇਤਰਾਜ਼ ਨਾ ਕਰੀਂ ਕਿ ਆਪਣੇ ਪੁੱਤਰ ਬਾਬਾ ਸ਼੍ਰੀ ਚੰਦ ਤੇ ਬਾਬਾ ਲਖਮੀ ਦਾਸ ਨੂੰ ਗੁਰਤਾ ਗੱਦੀ ਨਹੀਂ ਦਿੱਤੀ। ਵੇਖ, ਜੋ ਜੋ ਵੀ ਮੈਂ ਹੁਕਮ ਕਰਦਾ ਇਹ ਮੰਨਦੇ ਨਹੀਂ। ਮੰਨਦਾ ਕੌਣ ਹੈ? ਭਾਈ ਲਹਿਣਾ। ਆਪਾਂ ਕਿੰਨੀਆਂ ਸਾਖੀਆਂ ਪੜ੍ਹਦੇ ਹਾਂ ਨਾ ਕਿ ਚਿੱਕੜ ਦੇ ਵਿੱਚ ਕਟੋਰਾ ਸੁੱਟ ਦੇਣਾ ਤੇ ਬਾਬਾ ਸ਼੍ਰੀ ਚੰਦ ਲਖਮੀ ਦਾਸ ਨੂੰ ਆਖਣਾ ਵੀ ਪੁੱਤਰੋ, ਆਹ ਕਟੋਰਾ ਚੱਕ ਕੇ ਦਿਓ। ਤੇ ਗੁਰੂ ਦੇ ਪੁੱਤਰ ਕੀ ਕਹਿੰਦੇ ਸਨ? ਬਾਬਾ ਗੁਰੂ ਪਿਤਾ, ਆਪਾਂ ਚਿੱਕੜ ਦੇ ਵਿੱਚ ਥੋੜ੍ਹੀ ਛਾਲ ਮਾਰਨੀ ਹੈ, ਇਹਦੇ ਨਾਲ ਦੇ ਹੋਰ ਨਵੇਂ ਲੈ ਲਾਂਗੇ।
ਘਾਹ ਨਾਲ ਉਹ ਪੰਡ ਜਿਹੜੀ ਚਿੱਕੜ ਦੇ ਵਿੱਚ ਲੱਥ-ਪੱਥ ਹੋਈ ਹੋਈ ਸੀ, ਧੰਨ ਗੁਰੂ ਨਾਨਕ ਮਹਾਰਾਜ ਨੇ ਇਹ ਸਿਰ 'ਤੇ ਚੁੱਕਣ ਨੂੰ ਆਖਿਆ। ਪੁੱਤਰ ਮਨ੍ਹਾ ਕਰ ਦਿੰਦੇ ਨੇ, ਜੇ ਉੱਥੇ ਕੋਈ ਆਖੇ ਲੱਗਦਾ ਹੈ ਤਾਂ ਭਾਈ ਸਾਹਿਬ ਭਾਈ ਲਹਿਣਾ ਜੀ ਲੱਗਦੇ ਨੇ। ਤੇ ਗੁਰੂ ਪਿਆਰਿਓ, ਫਿਰ ਭਾਈ ਲਹਿਣਾ ਹੀ ਗੁਰਤਾ ਗੱਦੀ ਦਾ ਹੱਕਦਾਰ ਹੋਇਆ ਨਾ। ਤੇ ਧੰਨ ਗੁਰੂ ਨਾਨਕ ਮਹਾਰਾਜ ਨੇ ਪਹਿਲਾਂ ਹੀ ਆਖ ਦਿੱਤਾ, ਇਸ ਸੁਲੱਖਣੀਏ ਗੁਰੂ ਕੇ ਮਹਿਲ ਨੂੰ ਇਤਰਾਜ਼ ਨਾ ਕੱਲ੍ਹ ਨੂੰ ਕਰਿਓ, ਇਹ ਨਾ ਆਖਿਓ ਕਿ ਬੱਚਿਆਂ ਨੂੰ ਗੁਰਤਾ ਗੱਦੀ ਨਹੀਂ ਦਿੱਤੀ। ਇਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਧੁਰ ਦਰਗਾਹੋਂ ਬਖਸ਼ਿਸ਼ ਹੈ, ਇਹ ਤਾਂ ਉਹਨੂੰ ਮਿਲਦੀ ਹੈ ਜਿਹੜਾ ਸੇਵਾ ਕਰਦਾ ਹੈ। ਤੇ ਗੁਰੂ ਪਿਆਰਿਓ, ਮਿਲੇਗੀ ਵੀ ਉਹਨੂੰ ਜਿਹੜਾ ਸੇਵਾ ਕਰੇਗਾ। ਤੇ ਉਸ ਸਮੇਂ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਭਾਈ ਸਾਹਿਬ ਭਾਈ ਲਹਿਣਾ ਜੀ ਜਿਹੜੇ ਸੇਵਾ ਕਰ ਰਹੇ ਸਨ, ਉਹਨਾਂ ਨੂੰ ਆਵਾਜ਼ ਮਾਰੀ ਸੰਗਤ ਦੇ ਵਿੱਚ, ਭਾਈ ਲਹਿਣਾ ਜੀ ਆ ਜਾਓ ਤੁਸੀਂ। ਭਾਈ ਲਹਿਣਾ ਜੀ ਆ ਗਏ। ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਬਿਠਾ ਲੈਂਦੇ ਨੇ। ਜਦੋਂ ਬਿਠਾਉਂਦੇ ਨੇ, ਸਾਰੇ ਸੰਗਤ ਕੀਰਤਨ ਸੁਣਨ ਤੋਂ ਬਾਅਦ ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨੂਰਾਨੀ ਚਿਹਰੇ ਵੱਲ ਤੱਕਦੀ ਹੈ ਤੇ ਨਾਲ ਨਾਲ ਭਾਈ ਲਹਿਣਾ ਜੀ ਵੱਲ ਵੇਖਦੇ ਨੇ। ਤੇ ਧੰਨ ਗੁਰੂ ਨਾਨਕ ਮਹਾਰਾਜ ਆਖਦੇ ਨੇ, ਗੁਰੂ ਪਿਆਰਿਓ, ਇਹ ਸਰੀਰ ਨਾਸ਼ਵੰਤ ਹੈ, ਇੱਕ ਦਿਨ ਇਹਨੇ ਨਾਸ਼ ਹੋਣਾ ਹੈ। ਸਾਡਾ ਵੀ ਇਸ ਸੰਸਾਰ ਤੋਂ ਜਾਣ ਦਾ ਸਮਾਂ ਆ ਗਿਆ। ਅਸੀਂ ਇਹ ਸਰੀਰਕ ਰੂਪੀ ਚੋਲਾ ਬਦਲ ਰਹੇ ਹਾਂ। ਬਸ ਜਿਵੇਂ ਕੋਈ ਬੰਦਾ, ਕੋਈ ਮਨੁੱਖ ਕੱਪੜੇ ਬਦਲ ਲਵੇ ਨਾ, ਗਰਮੀ ਆਉਂਦੀ ਹੈ ਗਰਮੀ ਵਾਲੇ ਪਾ ਲੈਂਦਾ, ਸਰਦੀ ਆਉਂਦੀ ਹੈ ਸਰਦੀਆਂ ਵਾਲੇ ਪਾ ਲੈਂਦਾ। ਇਸੇ ਤਰ੍ਹਾਂ ਭਾਈ ਇਹ ਅਸੀਂ ਸਰੀਰ ਰੂਪੀ ਚੋਲਾ ਬਦਲਣ ਲੱਗੇ ਹਾਂ। ਜੋਤ ਓਹਾ ਜੁਗਤ ਸਾਏ ਸ਼ਹਿ ਕਾਇਆ ਫੇਰ ਪਲਟੀਐ। ਬਸ ਸਰੀਰ ਹੀ ਪਲਟਣਾ, ਸਾਡੀ ਜੋਤ ਭਾਈ ਲਹਿਣੇ ਦੇ ਵਿੱਚ ਰਹੇਗੀ, ਸਾਡਾ ਸਰੀਰ ਭਾਈ ਲਹਿਣੇ ਵਾਲਾ ਰਹੇਗਾ। ਤੁਸੀਂ ਇਹ ਨਾ ਆਖਿਓ ਕਿ ਗੁਰੂ ਨਾਨਕ ਸੰਸਾਰ ਤੋਂ ਚਲੇ ਗਏ। ਗੁਰੂ ਨਾਨਕ ਸੰਸਾਰ ਤੋਂ ਨਹੀਂ ਜਾਣਗੇ। ਗੁਰੂ ਨਾਨਕ ਭਾਈ ਲਹਿਣੇ ਦੇ ਵਿੱਚ ਗੁਰੂ ਅੰਗਦ ਸਾਹਿਬ ਬਣ ਕੇ ਵਿਚਰਨਗੇ। ਆਖੋ ਸਤਨਾਮ। ਮਹਾਰਾਜ ਨੇ ਜਦੋਂ ਇੰਨੀ ਗੱਲ ਆਖੀ ਨਾ, ਗੁਰੂ ਪਿਆਰਿਓ, ਸੰਗਤ ਨੇ ਸਤ ਕਰਤਾਰ ਆਖਿਆ। ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਵੱਲ ਵੇਖਦੇ ਨੇ ਕਿ ਉਹ ਗੁਰੂ ਨਾਨਕ ਮਹਾਰਾਜ ਜਿਨ੍ਹਾਂ ਨੇ ਸਾਨੂੰ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਨਾਲ ਜੋੜਿਆ ਹੈ, ਇਹਨਾਂ ਨੇ ਹੁਣ ਸਰੀਰਕ ਰੂਪੀ ਚੋਲੇ ਨੂੰ ਤਿਆਗ ਦੇਣਾ। ਭਾਵੇਂ ਕਿ 3 ਦਿਨ ਬਾਅਦ ਗੁਰੂ ਨਾਨਕ ਮਹਾਰਾਜ ਜੀ ਜੋਤੀ ਜੋਤ ਸਮਾਉਂਦੇ ਨੇ, ਸੱਚਖੰਡ ਪਿਆਨਾ ਕਰਦੇ ਨੇ, ਪਰ ਗੁਰੂ ਪਿਆਰਿਓ, ਸੱਚਖੰਡ ਜਾਣ ਤੋਂ 3 ਦਿਨ ਪਹਿਲਾਂ ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਭਾਈ ਸਾਹਿਬ ਭਾਈ ਲਹਿਣਾ ਜੀ ਨੂੰ ਗੁਰਤਾ ਗੱਦੀ ਦਾ ਤਿਲਕ ਦਿੰਦੇ ਨੇ ਤੇ ਬਾਬਾ ਬੁੱਢਾ ਸਾਹਿਬ ਜੀ ਆਉਂਦੇ ਨੇ। ਬਾਬਾ ਬੁੱਢਾ ਸਾਹਿਬ ਜੀ ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਦੇ ਸਨਮੁਖ ਖੜ੍ਹ ਹੋ ਜਾਂਦੇ ਨੇ ਤੇ ਗੁਰੂ ਨਾਨਕ ਮਹਾਰਾਜ ਕੋਲ ਜਿੰਨੀਆਂ ਬਾਣੀ ਦੀਆਂ ਪੋਥੀਆਂ ਸਨ, ਗੁਰਤਾ ਗੱਦੀ ਕੀ ਹੁੰਦੀ ਹੈ ਸਮਝਣ ਦਾ ਯਤਨ ਕਰਿਓ। ਜਿੰਨੀਆਂ ਗੁਰੂ ਨਾਨਕ ਮਹਾਰਾਜ ਕੋਲ ਬਾਣੀ ਦੀਆਂ ਪੋਥੀਆਂ ਸਨ, ਇੱਕ ਤਾਂ ਗੁਰੂ ਨਾਨਕ ਮਹਾਰਾਜ ਨੇ ਆਪਣੀ ਬਾਣੀ ਉਚਾਰਨ ਕੀਤੀ ਸੀ, ਦੂਜੀ ਉਹ ਬਾਣੀ ਸੀ ਜਿਹੜੀ ਗੁਰੂ ਨਾਨਕ ਮਹਾਰਾਜ ਜੀ ਨੇ ਪ੍ਰਚਾਰ ਫੇਰੀਆਂ ਦੌਰਾਨ ਇਕੱਤਰ ਕੀਤੀ ਸੀ। ਗੁਰੂ ਨਾਨਕ ਪਾਤਸ਼ਾਹ ਜੀ ਨੇ ਬਾਬਾ ਰਵਿਦਾਸ ਪਾਤਸ਼ਾਹ ਜੀ ਦੀ, ਗੁਰੂ ਰਵਿਦਾਸ ਮਹਾਰਾਜ, ਗੁਰੂ ਕਬੀਰ ਸਾਹਿਬ ਮਹਾਰਾਜ, ਗੁਰੂ ਨਾਮਦੇਵ ਜੀ, ਸਤਿਗੁਰ ਧੰਨਾ ਜੀ, ਸਤਿਗੁਰ ਬਾਬਾ ਫਰੀਦ ਜੀ, ਹੋਰ ਮਹਾਂਪੁਰਖ ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਦਰਜ ਹੈ। ਤੇ ਗੁਰੂ ਪਿਆਰਿਓ, ਗੁਰੂ ਨਾਨਕ ਸਾਹਿਬ ਮਹਾਰਾਜ ਤੋਂ ਪਹਿਲਾਂ ਜਾਂ ਜਿਹੜੇ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਸਮੇਂ ਮੌਜੂਦਾ ਮਹਾਂਪੁਰਖ ਸਨ, ਉਹਨਾਂ ਦੀ ਬਾਣੀ ਇਕੱਤਰ ਕਰਕੇ ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਭਾਈ ਸਾਹਿਬ ਭਾਈ ਲਹਿਣਾ ਜੀ ਨੂੰ ਸੌਂਪ ਦਿੱਤੀ। ਤੇ ਗੁਰੂ ਪਿਆਰਿਓ, ਉਪਦੇਸ਼ ਤਾਂ ਪਹਿਲਾਂ ਹੀ ਦ੍ਰਿੜ ਕਰਾਏ ਹੋਏ ਸੀ, ਗੁਰਸਿੱਖ ਤਾਂ ਪਹਿਲਾਂ ਹੀ ਸੀ ਭਾਈ ਲਹਿਣਾ ਜੀ। ਗੁਰੂ ਨਾਨਕ ਮਹਾਰਾਜ ਦੇ ਜੋ ਵਿਚਾਰ ਸਨ, ਜੋ ਗੁਰੂ ਨਾਨਕ ਮਹਾਰਾਜ ਸੋਚ ਰੱਖਦੇ ਸਨ, ਉਹੀ ਸੋਚ, ਉਹੀ ਵਿਚਾਰ ਭਾਈ ਲਹਿਣਾ ਜੀ ਦੇ ਜੀਵਨ ਦੇ ਵਿੱਚ ਆ ਗਏ ਸਨ। ਤੇ ਗੁਰੂ ਪਿਆਰਿਓ, ਗੁਰੂ ਨਾਨਕ ਮਹਾਰਾਜ ਵੱਲੋਂ ਬਾਣੀ, ਗੁਰੂ ਨਾਨਕ ਮਹਾਰਾਜ ਵੱਲੋਂ ਉਹੀ ਜੋਤ, ਉਹੀ ਵਿਚਾਰ, ਉਹੀ ਸੋਚ ਦੇ ਦੇਣੀ ਹੀ ਗੁਰਤਾ ਗੱਦੀ ਹੈ। ਆਖੋ ਸਤਨਾਮ। ਇਹ ਗੁਰਤਾ ਗੱਦੀ ਭਾਈ ਲਹਿਣਾ ਜੀ ਨੂੰ ਦਿੱਤੀ। ਸੰਗਤ ਦੇ ਵਿੱਚ ਧੰਨ ਗੁਰੂ ਨਾਨਕ ਮਹਾਰਾਜ ਨੇ ਆਖਿਆ, ਸੰਗਤ ਜੀ, ਅੱਜ ਤੋਂ ਬਾਅਦ ਇਹ ਭਾਈ ਸਾਹਿਬ ਭਾਈ ਲਹਿਣਾ ਜੀ ਗੁਰੂ ਨਾਨਕ ਦਾ ਅੰਗ ਬਣ ਚੁੱਕੇ ਨੇ। ਅੰਗ ਦਾ ਮਤਲਬ ਹੁੰਦਾ ਕਿਸੇ ਸਰੀਰ ਦਾ ਹਿੱਸਾ, ਪਾਰਟ। ਤੇ ਧੰਨ ਗੁਰੂ ਨਾਨਕ ਮਹਾਰਾਜ ਕਹਿੰਦੇ, ਇਹ ਭਾਈ ਲਹਿਣਾ ਨਹੀਂ ਰਹੇ, ਇਹ ਗੁਰੂ ਨਾਨਕ ਦਾ ਅੰਗ ਬਣ ਚੁੱਕੇ ਨੇ। ਅੱਜ ਤੋਂ ਬਾਅਦ ਇਹਨਾਂ ਦਾ ਨਾਮ ਗੁਰੂ ਅੰਗਦ ਹੈ। ਜੇ ਤੁਸੀਂ ਗੁਰੂ ਨਾਨਕ ਨਾਲ ਗੱਲਾਂ ਕਰਨੀਆਂ ਨੇ, ਜੇ ਤੁਸੀਂ ਗੁਰੂ ਨਾਨਕ ਦੇ ਦਰਸ਼ਨ ਕਰਨੇ ਨੇ, ਜੇ ਤੁਸੀਂ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਗੱਲ ਨੂੰ ਮੰਨਣਾ ਹੈ, ਅੱਜ ਤੋਂ ਬਾਅਦ ਗੁਰੂ ਨਾਨਕ ਮਹਾਰਾਜ ਗੁਰੂ ਅੰਗਦ ਸਾਹਿਬ ਮਹਾਰਾਜ ਦੇ ਵਿੱਚ ਸਮਾ ਚੁੱਕੇ ਨੇ। ਬਸ ਸਰੀਰ ਹੀ ਬਦਲਿਆ, ਬਾਕੀ ਸਭ ਕੁਝ ਉਹੀ ਹੈ। ਤੇ ਗੁਰੂ ਪਿਆਰਿਓ, ਇਸ ਤਰ੍ਹਾਂ ਅੱਜ ਦੇ ਦਿਨ ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਗੁਰਿਆਈ ਦਾ ਤਿਲਕ ਭਾਈ ਸਾਹਿਬ ਭਾਈ ਲਹਿਣਾ ਜੀ ਨੂੰ ਸੌਂਪ ਕੇ ਧੰਨ ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਬਣਾ ਦਿੱਤਾ ਸੀ। ਆਖੋ ਸਤਨਾਮ।